ਸੈੱਟ ਆ ਭਾਜੀ, ਆ ਜਾਓ ਡਿਪਟੀ ਸਾਹਿਬ। ਜੱਟ ਮੋਢੇ ਉੱਤੇ ਪੀਪੀ ਲਿਖਾਈ ਫਿਰਦਾ ਸਾਡੇ ਵੱਡੇ ਭਰਾ, ਲਵ you ਭਾਜੀ, ਸਤਿ ਸ਼੍ਰੀ ਅਕਾਲ। ਆ ਜਾਓ SHO ਸਾਹਿਬ, SHO Beas, ਕੀ ਬਾਤ। ਆ ਜਾਓ ਜੀ ਸਾਡੇ SHO Bajwa ਸਾਹਿਬ। ਹਾਂਜੀ ਆ ਜਾਓ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਆਤਿਸ਼ਬਾਜੀ ਬਿੱਟੂ ਜੀ ਹੈ, ਕੀ ਬਾਤ। ਬਾਬਾ ਜੀ ਕੀ ਹਾਲ ਚਾਲ? ਜੋਲੀ ਇਹ ਜੋਨ ਬਾਈ ਦਾ ਆਪਣੇ ਭਰਾ ਹੈ ਯਾਰ ਲੁਧਿਆਣੇ ਵਾਲੇ, ਕੀ ਬਾਤ ਹੈ, MLA ਸਾਹਿਬ ਨਾਲ ਬੈਠੇ, ਲਵ you ਭਾਜੀ। ਸੋ ਬਹੁਤ ਸਾਰਾ ਪਿਆਰ।
ਮੈਨੂੰ ਗਾਣਾ ਨਹੀਂ ਆਉਂਦਾ, ਮੈਨੂੰ ਗੱਲਾਂ ਕਰਨੀਆਂ ਆਉਂਦੀਆਂ। ਸੋ ਮੈਂ ਤੇ ਇਹ ਦੁਆ ਹੀ ਦੇ ਸਕਦੀ ਹਾਂ ਕਿ ਰੱਬਾ ਅਰਜ਼ ਮਨਜ਼ੂਰ ਕਰ ਮੇਰੀ ਕਿ ਸਾਡੇ Mankirat Aulakh ਨੂੰ ਤੱਤੀ ਵਾਹ ਨਾ ਲੱਗੇ। ਰੱਬਾ ਅਰਜ਼ ਮਨਜ਼ੂਰ ਕਰ ਮੇਰੀ ਕਿ ਸਾਡੇ Mankirat Aulakh ਨੂੰ ਤੱਤੀ ਵਾਹ ਨਾ ਲੱਗੇ। ਜਿੱਥੇ ਵੀ ਰਹੇ ਸਦਾ ਉਹ ਰਹੇ ਰਾਜ਼ੀ। ਮੇਰੇ ਦਿਲ ਦੀ ਇਹਨਾਂ ਨੂੰ ਦੁਆ ਲੱਗੇ, ਮੇਰੇ ਦਿਲ ਦੀ ਇਹਨਾਂ ਨੂੰ ਦੁਆ ਲੱਗੇ।
ਮੈਂ ਤੁਹਾਡੇ ਸਾਰਿਆਂ ਵੱਲੋਂ ਪੰਜਾਬ ਪੁਲਿਸ ਦਾ, ਖਾਸ ਕਰਕੇ ਦੋਨੋਂ DSP ਸਾਹਿਬਾਨ ਆਏ, ਬਾਬਾ ਬਕਾਲਾ DSP Balraj Singh, SHO ਸਾਹਿਬਾਨ, ਉਹ ਕੱਲ੍ਹ ਦੇ ਸਾਡੇ ਨਾਲ ਡਿਊਟੀ ਕਰ ਰਹੇ ਨੇ। ਸਾਰੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਸਾਡੇ ਨਾਲ ਕੱਲ੍ਹ ਦੇ ਡਿਊਟੀ ਕਰ ਰਹੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਐਲਾਨ ਹੋਰ, ਅਗਲੇ ਸਾਲ ਮੇਲਾ ਨਵੇਕਲਾ ਹੋਊਗਾ, ਥੋੜ੍ਹਾ ਅਲੱਗ ਤਰ੍ਹਾਂ ਦਾ।
ਹਾਂਜੀ, ਹੁਣ ਨਾਲ ਬਾਰਡਰ ਰੇਂਜ ਦੇ ਬੰਦੇ ਨੇ, ਪੈਂਦੇ ਛੋਟ ਛੋਟ ਬਾਹਲੇ ਗੰਦੇ ਨੇ। ਪਹਿਲਾਂ ਮੇਰਾ ਜੀ ਕਰਦਾ ਨਵਾਂ ਗਾਣਾ ਸੁਣਾਦਾ, ਪਰ ਮੈਂ ਨਹੀਂ ਹਜੇ ਹਜੇ।
ਗੁਰੀ ਚਾਹਲ, ਗੁਰੀ ਚਾਹਲ ਦਾ ਏਰੀਆ ਵੀ ਸਾਡਾ ਭਰਾ ਆ ਛੋਟਾ, ਬਹੁਤ ਵਧੀਆ ਬੰਦਾ। ਸੋ ਕਿਆ ਬਾਤ ਹੈ, ਮੈਂ Johnny Baba ਬਣ ਜਾਣਾ ਸੀ, ਜੈਕਾਰੇ ਵਾਲੀ ਤੇ ਗੱਲ ਹੀ ਨਹੀਂ ਨਾ ਕੋਈ। ਸੋ ਬਹੁਤ ਸਾਰਾ ਪਿਆਰ ਪਾਈਏ। ਚਾਲੇ ਫਿਰ ਅੰਕਲ ਛਕੀਏ ਪ੍ਰਸ਼ਾਦਾ ਅੱਜ ਅੰਕਲ ਕੋ। ਆ ਜਾਓ ਭਾਜੀ। ਫਿਰ ਕਹਿੰਦੇ ਦੋ ਕੁ ਲਾਈਨਾਂ ਕਿਹੜੀਆਂ, ਕਿਹੜਾ ਗਾਣਾ ਸੁਣਨਾ ਦੱਸੋ?
ਗਾਣਾ ਖਾਣਾ ਨਹੀਂ, ਗਾਣਾ ਸੁਣਾਉਣਾ ਹੈ। ਤੂੰ ਇੱਕ ਟੱਪਾ ਬੋਲ ਕੇ ਤੇ ਆਹ ਸੰਗ ਦਾ ਜ਼ੋਰ ਤੇ ਲਾਇਆ ਹੀ ਨਹੀਂ ਤੂੰ।
ਤੂੰ ਰਹਿਣਾ ਲੰਮੇ ਰੂਟਾਂ ਦੇ ਉੱਤੇ ਮੱਖਣਾ। ਕਿਆ ਬਾਤ ਹੈ ਹੁੰਦਲ ਸਾਹਿਬ, ਮੇਰਾ ਅਜ਼ੀਜ਼, ਮੇਰਾ ਘੈਂਟ ਭਰਾ, ਜਿੰਦ ਜਾਨ। ਤੂੰ ਰਹਿਣਾ ਲੰਮੇ ਰੂਟਾਂ ਦੇ ਉੱਤੇ ਮੱਖਣਾ। ਗੁਰੀ ਜੀ, ਗੁਰੀ ਜੀ ਆ ਜਾਓ। ਇਨਾਮ ਨੂੰ ਤਾਂ ਭੱਜਿਆ ਹੋਊਗਾ, ਰੋਕਦਾ। ਆ ਜਾ, ਆ ਜਾ। ਤੂੰ ਰਹਿਣਾ ਲੰਮੇ ਰੂਟਾਂ ਦੇ ਉੱਤੇ ਮੱਖਣਾ, ਹੋ ਦਿਲ ਜੱਟੀ ਦਾ ਵੇ ਤੇਰੇ ਬਾਝੋਂ ਸਖਣਾ। ਸੋ ਮੇਰੀ ਸੌਂਕਣ ਟਰਾਲਾ ਤੇਰਾ ਮੁੰਡਿਆ। ਆ ਜਾ, ਪ੍ਰਾਈਜ਼ ਨੂੰ ਬੜਾ ਪੈਂਦਾ ਹੈ। ਜੇ ਅੰਕਲ ਤੁਸੀਂ ਇਹਨੂੰ ਨਾ ਦਿੰਦੇ ਨਾ ਪ੍ਰਾਈਜ਼, ਇਹਨੇ ਰੋਣਾ ਸੀ ਗੱਡੀ 'ਚ ਬਹਿ ਕੇ। ਇਹ ਜਿੰਦ ਜਾਨ ਭਰਾ ਆ, ਹੀਰਾ। ਗਾਣਾ ਲਾ ਫਿਰ। ਹੱਕੀ ਚੀਜ਼ ਸ਼ਰਾਬ ਬਣਾਈਏ, ਜਿਹਨੇ ਵੀ ਆਦਤ ਪਾਈਏ। ਹੁਣ ਮੈਂ ਸ਼ਰਾਬ ਛੱਡਤੀ, ਪਰ ਗਾਣੇ ਸ਼ਰਾਬ ਵਾਲੇ। ਕੀ ਚੀਜ਼ ਸ਼ਰਾਬ ਬਣਾਈਏ, ਜਿਹਨੇ ਵੀ ਆਦਤ ਪਾਈਏ, ਜੱਦੇ ਵੀ ਮੂੰਹ ਨੂੰ ਲਾਈਏ, ਜੱਬ ਮੁੱਕਿਆ ਫਿਕਰਾਂ ਦਾ, ਦੋ ਪੈਗ ਲਾ ਕੇ, ਦੋ ਪੈਗ ਲਾ ਕੇ ਲੱਗਦਾ ਏ ਸਾਰਾ ਪਿੰਡ ਮਿੱਤਰਾਂ ਦਾ। ਆ ਜਾ ਵੀ।